ਸਤਿ ਸ਼੍ਰੀ ਅਕਾਲ ਜੀ। ਲਾਡਲੀਆਂ ਵੀਡੀਓ ਵਿੱਚ ਹੁਣ ਆ ਗਿਆ ਹੈ ਨਵਾਂ ਮੋੜ। ਡਾਕਟਰ ਨੇ ਸਾਰੇ ਖੁਲਾਸੇ ਕਰ ਦਿੱਤੇ ਆ। ਹੁਣ ਅਸੀਂ ਇਸ ਵੀਡੀਓ ਵਿੱਚ ਦੱਸਾਂਗੇ, ਜਦੋਂ ਗੁਰਪ੍ਰੀਤ ਘਰ ਵਿੱਚ ਕਲੇਸ਼ ਕਰਦਾ ਆ ਕਿ ਮੈਨੂੰ ਤੁਸੀਂ ਸਾਰਿਆਂ ਨੇ ਪਾਗਲ ਬਣਾਇਆ ਆ ਤੇ ਮੈਂ ਹੁਣ ਇਸ ਕੁੜੀਆਂ ਨੂੰ ਇੱਥੇ ਜਨਮ ਨਹੀਂ ਲੈਣ ਦਵਾਂਗਾ। ਤੇ ਜਦੋਂ ਉਹ ਬਲਜੀਤ ਨੂੰ ਕਹਿੰਦਾ ਆ ਕਿ ਤੂੰ ਜਿਹੜਾ ਡਾਕਟਰ ਪਹਿਲਾਂ ਦੱਸਿਆ ਸੀ, ਤੂੰ ਤਾਂ ਮੇਰੇ ਨਾਲ ਧੋਖੇਬਾਜ਼ ਕੀ ਧੋਖੇਬਾਜ਼ੀ ਕੀਤੀ ਆ। ਤੇ ਫਿਰ ਜਦੋਂ ਗੁਰਪ੍ਰੀਤ ਘਰਦਿਆਂ ਨੂੰ ਇਹ ਦੱਸਦਾ ਆ ਕਿ ਮੈਂ ਤਾਂ ਕਿਸੇ ਹੋਰ ਡਾਕਟਰ ਨੂੰ ਪਤਾ ਕਰਕੇ ਆਇਆ ਆ, ਮੈਂ ਹੁਣ ਦੂਜੀ ਵਾਰ ਸਕੈਨ ਕਰਵਾਉਣੀ ਆ ਤੇ ਇਸ ਬੱਚੀਆਂ ਨੂੰ ਢਿੱਡ ਵਿੱਚ ਹੀ ਖਤਮ ਕਰ ਦੇਣਾ ਆ। ਤੇ ਇਸ ਗੱਲ ਨੂੰ ਸੁਣ ਕੇ ਰੋਜੀ ਤਾਂ ਬਹੁਤ ਹੀ ਦੁਖੀ ਹੁੰਦੀ ਆ। ਉਹ ਕਹਿੰਦੀ ਆ ਕਿ ਮੈਂ ਹੁਣ ਤੱਕ ਤਾਂ ਇਹਨਾਂ ਨੂੰ ਬਚਾ ਲਿਆ, ਪਰ ਮੈਂ ਹੁਣ ਕਿੱਦਾਂ ਬਚਾਵਾਂ? ਫਿਰ ਉਹ ਗੁਰਪ੍ਰੀਤ ਨੂੰ ਬੋਲਦੀ ਆ ਕਿ ਮੈਂ ਇਹ ਸਭ ਨਹੀਂ ਕਰਨਾ ਤੇ ਮੈਂ ਡਾਕਟਰ ਦੇ ਕੋਲ ਨਹੀਂ ਜਾਣਾ। ਗੁਰਪ੍ਰੀਤ ਬਹੁਤ ਬੋਲਦਾ ਆ। ਉਹ ਕਹਿੰਦਾ ਆ, ਹੁਣ ਤੂੰ ਬਹੁਤ ਬੋਲਣ ਲੱਗ ਪਈ ਆ, ਤੇਰੀ ਜ਼ੁਬਾਨ ਬਹੁਤ ਖੁੱਲ੍ਹ ਗਈ ਆ। ਤੇ ਫਿਰ ਜਦੋਂ ਉਹ ਉਸਦੀ ਮਾਂ ਵੀ ਕਹਿੰਦੀ ਆ ਕਿ ਗੁਰਪ੍ਰੀਤ ਤੂੰ ਇੱਦਾਂ ਨਾ ਕਰ, ਪਰ ਗੁਰਪ੍ਰੀਤ ਧੱਕੇ ਦੇ ਨਾਲ ਰੋਜੀ ਨੂੰ ਘਰੋਂ ਲੈ ਜਾਂਦਾ ਆ ਹੋਸਪਿਟਲ। ਜਦੋਂ ਹੋਸਪਿਟਲ ਜਾ ਕੇ ਉਹ ਡਾਕਟਰ ਨਾਲ ਗੱਲ ਕਰਦੇ ਆ ਕਿ ਅਸੀਂ ਸਕੈਨ ਕਰਵਾਉਣੀ ਆ ਤੇ ਬੱਚੀਆਂ ਦਾ ਸਾਨੂੰ ਪਤਾ ਆ ਕਿ ਇਸ ਦੇ ਦੋ ਕੁੜੀਆਂ ਆ ਤੇ ਅਸੀਂ ਨਹੀਂ ਰੱਖਣੀਆਂ ਇਹ, ਪਰ ਡਾਕਟਰ ਪਹਿਲਾਂ ਹੀ ਸਾਫ਼-ਸਾਫ਼ ਮਨ੍ਹਾ ਕਰ ਦਿੰਦਾ ਆ ਕਿ ਮੈਂ ਸਕੈਨ ਨਹੀਂ ਕਰਨੀ, ਕਿਉਂਕਿ ਪਹਿਲਾਂ ਸੀ ਰਿਵਾਜ ਇਹ ਸਕੈਨ ਕਰਾਉਣ ਦਾ ਤੇ ਬੱਚੇ ਦੱਸਣ ਦਾ, ਪਰ ਹੁਣ ਪੁਲਿਸ ਨੇ ਬਹੁਤ ਸ਼ਿਕੰਜਾ ਕੱਸ ਦਿੱਤਾ ਆ ਕਿ ਹੁਣ ਤੁਹਾਡੇ 'ਤੇ ਕਾਰਵਾਈ ਹੋਵੇਗੀ, ਡਾਕਟਰਾਂ ਦਾ ਸਰਟੀਫਿਕੇਟ ਕੈਂਸਲ ਕੀਤਾ ਜਾਵੇਗਾ ਤੇ ਹੁਣ ਅਸੀਂ ਇਹ ਸਭ ਕੁਝ ਨਹੀਂ ਕਰ ਸਕਦੇ। ਗੁਰਪ੍ਰੀਤ ਕਹਿੰਦਾ ਆ, ਪੰਜ ਮਹੀਨੇ ਪਹਿਲਾਂ ਤਾਂ ਅਸੀਂ ਕਰਵਾਇਆ ਸੀ ਟੈਸਟ, ਪਰ ਉਦੋਂ ਤਾਂ ਕਿਸੇ ਨੇ ਕੁਛ ਕਿਹਾ ਨਹੀਂ। ਫਿਰ ਜਦੋਂ ਡਾਕਟਰ ਕਹਿੰਦਾ ਆ ਕਿ ਜਦੋਂ ਤੁਸੀਂ ਡ ਕਰਵਾਇਆ ਸੀ ਟੈਸਟ, ਫਿਰ ਕੀ ਆਇਆ ਸੀ? ਤੇ ਗੁਰਪ੍ਰੀਤ ਦੱਸਦਾ ਆ ਕਿ ਉਦੋਂ ਦੋ ਕੁੜੀਆਂ ਦੱਸੀਆਂ ਸੀ ਤੇ ਮੈਂ ਹੁਣ ਫਿਰ ਦੁਬਾਰਾ ਟੈਸਟ ਕਰਵਾਉਣਾ ਆ। ਡਾਕਟਰ ਕਹਿੰਦਾ ਸੀ ਕਿ ਅਸੀਂ ਸਕੈਨ ਇਸ ਲਈ ਕਰਦੇ ਹਾਂ ਕਿ ਬੱਚੇ ਦੀ ਸਿਹਤ ਦੇਖੀ ਜਾਵੇ ਕਿ ਬੱਚਾ ਠੀਕ ਠਾਕ ਹੈ ਕਿ ਨਹੀਂ, ਪਰ ਲੋਕਾਂ ਨੇ ਤਾਂ ਇਹ ਧੰਦਾ ਹੀ ਬਣਾ ਲਿਆ ਆ, ਕੁੜੀਆਂ ਹੁੰਦੀਆਂ ਆ ਤਾਂ ਅਬੋਰਸ਼ਨ ਕਰਵਾ ਦਿੰਦੇ ਆ। ਫਿਰ ਜਦੋਂ ਡਾਕਟਰ ਕਹਿੰਦਾ ਗੁਰਪ੍ਰੀਤ ਬਹੁਤ ਹੀ ਮਿੰਨਤਾਂ ਤਰਲੇ ਕਰਦਾ ਆ ਕਿ ਡਾਕਟਰ ਸਾਹਿਬ, ਇੱਕ ਵਾਰ ਤੁਸੀਂ ਸਕੈਨ ਕਰਕੇ ਸਾਨੂੰ ਦੱਸ ਦਿਓ। ਤੇ ਫਿਰ ਜਦੋਂ ਡਾਕਟਰ ਕਹਿੰਦਾ ਆ ਕਿ ਮੈਂ ਸਕੈਨ ਕਰ ਦਵਾਂਗਾ, ਪਰ ਸਕੈਨ ਕਰਾਂਗਾ, ਮੈਂ ਬੱਚੇ ਦੀ ਸਿਹਤ ਬਾਰੇ ਦੱਸਾਂਗਾ, ਮੈਂ ਇਹ ਨਹੀਂ ਦੱਸਾਂਗਾ ਮੁੰਡਾ ਆ ਜਾਂ ਕੁੜੀ, ਕਿਉਂਕਿ ਇਹਨਾਂ ਦਾ ਪੇਟ ਦੇਖ ਕੇ ਤਾਂ ਲੱਗਦਾ ਆ ਕਿ ਇਹਨਾਂ ਦੇ ਇੱਕ ਹੀ ਬੱਚਾ ਆ ਤੇ ਤੁਸੀਂ ਤਾਂ ਦੋ ਬੱਚੇ ਕਹਿ ਰਹੇ ਆ। ਫਿਰ ਜਦੋਂ ਡਾਕਟਰ ਰੋਜੀ ਨੂੰ ਸਕੈਨ ਕਰਨ ਲਈ ਅੰਦਰ ਲੈ ਕੇ ਜਾਂਦਾ ਆ ਤਾਂ ਡਾਕਟਰ ਵੀ ਹੈਰਾਨ ਹੋ ਜਾਂਦਾ ਆ। ਉਹ ਤਾਂ ਬਹੁਤ ਹੀ ਪਰੇਸ਼ਾਨ ਹੋ ਜਾਂਦਾ ਆ ਕਿ ਇਹ ਕਿੱਦਾਂ ਹੋ ਸਕਦਾ ਆ, ਕਿਉਂਕਿ ਮੰਨੂ ਨੇ ਜੋ ਕਿਹਾ ਸੀ ਹੁਣ ਉਹ ਸੱਚ ਹੋਣ ਜਾ ਰਿਹਾ ਆ। ਮੰਨੂ ਨੂੰ ਤਾਂ ਪਹਿਲਾਂ ਹੀ ਸੁਪਨਾ ਆ ਗਿਆ ਸੀ। ਫਿਰ ਜਦੋਂ ਡਾਕਟਰ ਬਾਹਰ ਆਉਂਦਾ ਆ ਤਾਂ ਗੁਰਪ੍ਰੀਤ ਤੇ ਰੋਜੀ ਨੂੰ ਪੁੱਛਦਾ ਆ ਕਿ ਤੁਸੀਂ ਕਿਹੜੇ ਡਾਕਟਰ ਨੂੰ ਸਕੈਨ ਕਰਵਾਈ ਸੀ, ਤੇ ਉਹ ਦੱਸਦੇ ਆ ਕਿ ਸਾਡੇ ਰਿਸ਼ਤੇਦਾਰੀ ਵਿੱਚ ਹੀ ਡਾਕਟਰ ਸੀ। ਫਿਰ ਜਦੋਂ ਡਾਕਟਰ ਕਹਿੰਦਾ ਆ ਕਿ ਰੋਜੀ ਦੇ ਦੋ ਨਹੀਂ ਬੱਚੇ, ਤਿੰਨ ਬੱਚੇ ਆ, ਤੇ ਰੋਜੀ ਤੇ ਗੁਰਪ੍ਰੀਤ ਬਹੁਤ ਹੀ ਪਰੇਸ਼ਾਨ ਹੋ ਜਾਂਦੇ ਆ ਤੇ ਹੈਰਾਨ ਹੋ ਜਾਂਦੇ ਆ ਕਿ ਇਹ ਕਿੱਦਾਂ। ਫਿਰ ਰੋਜੀ ਸਮਝ ਜਾਂਦੀ ਆ ਕਿ ਜੋ ਮੰਨੂ ਨੇ ਕਿਹਾ ਹੁਣ ਉਹ ਸੱਚ ਹੋਵੇਗਾ, ਮੇਰੇ ਦੋ ਕੁੜੀਆਂ ਤੇ ਇੱਕ ਮੁੰਡਾ ਹੋਵੇਗਾ। ਅੰਦਰੋਂ ਅੰਦਰੀ ਰੋਜੀ ਤਾਂ ਬਹੁਤ ਖੁਸ਼ ਹੁੰਦੀ ਆ, ਕਿਉਂਕਿ ਉਹ ਕਿਸੇ ਨੂੰ ਦੱਸਣਾ ਤਾਂ ਨਹੀਂ ਚਾਹੁੰਦੀ। ਫਿਰ ਹੁਣ ਅੱਗੇ ਦੇਖੋ ਗੁਰਪ੍ਰੀਤ ਕੀ ਕਰੇਗਾ। ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।